ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵਲਿਓ। ਆਪ ਸਾਰੀਆਂ ਸੰਗਤਾਂ ਇਤਿਹਾਸ ਤੋਂ ਜਾਣੂ ਹੋ। ਬਾਲਾ ਪ੍ਰੀਤਮ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪਟਨੇ ਵਿਖੇ ਹੋਇਆ। 7 ਸਾਲ ਦੀ ਅਵਸਥਾ ਤੱਕ ਗੁਰੂ ਜੀ ਪਟਨੇ ਵਿਖੇ ਬੜੀਆਂ ਚੋਜਾਂ ਕੀਤੀਆਂ ਨੇ। ਜਦੋਂ ਗੁਰੂ ਜੀ ਇਸ ਸਥਾਨ ਤੇ ਖੇਡਣ ਵਾਸਤੇ ਆਇਆ ਕਰਦੇ ਸਨ, ਉਦੋਂ ਗੰਗਾ ਇੱਥੇ ਹੀ ਵਗਦੀ ਸੀ। ਸਮੇਂ ਦੇ ਨਾਲ ਗੰਗਾ ਥੋੜੀ ਜਿਹੀ ਪਿੱਛੇ ਨੂੰ ਚਲੀ ਗਈ ਹੈ। ਜਦੋਂ ਸਤਿਗੁਰੂ ਜੀ ਆਣ ਕੇ ਖੇਡਿਆ ਕਰਦੇ ਸਨ, ਖੇਡਦਿਆਂ ਖੇਡਦਿਆਂ ਗੁਰੂ ਜੀ ਦਾ ਹੱਥ ਦਾ ਕੰਗਨ ਗੰਗਾ ਵਿਖੇ ਡਿੱਗ ਪਿਆ। ਬੋਲੋ ਸਤਨਾਮ। ਨਾਲ ਦੇ ਬੱਚਿਆਂ ਨੇ ਮਾਤਾ ਗੁਜਰੀ ਜੀ ਨੂੰ ਜਾ ਕੇ ਦੱਸਿਆ ਕਿ ਗੋਬਿੰਦ ਰਾਏ ਜੀ ਦਾ ਕੰਗਨ ਗੰਗਾ ਵਿਖੇ ਡਿੱਗ ਪਿਆ ਹੈ। ਮਾਤਾ ਜੀ ਆਪਣੇ ਦਾਸੀਆਂ ਦੇ ਨਾਲ ਆਏ, ਸਤਿਗੁਰੂ ਜੀ ਨੂੰ ਪੁੱਛਣ ਲੱਗੇ, ਪੁੱਤਰ ਜੀ, ਕੰਗਨ ਤਾਂ ਦੋ ਸਨ, ਇੱਕ ਕਿੱਥੇ ਹੈ? ਗੁਰੂ ਜੀ ਦੂਸਰਾ ਕੰਗਨ ਵੀ ਹੱਥ ਵਿੱਚੋਂ ਕੱਢ ਕੇ ਗੰਗਾ ਵਿਖੇ ਵਗਾ ਮਾਰਿਆ। ਬੋਲੋ ਸਤਨਾਮ। ਮਾਂ ਕਹਿਣ ਲੱਗੇ, ਇੱਕ ਕੰਗਨ ਤਾਂ ਆਪ ਨੇ ਪਹਿਲਾਂ ਹੀ ਸੁੱਟਤਾ ਸੀ, ਦੂਜਾ ਮੇਰੇ ਸਾਹਮਣੇ ਸੁੱਟ ਦਿੱਤਾ ਹੈ। ਮਾਤਾ ਜੀ ਨੇ ਬੰਦਿਆਂ ਨੂੰ ਲੱਭਣ ਵਾਸਤੇ ਭੇਜਿਆ। ਜਿਉਂ ਬੰਦੇ ਗੰਗਾ ਵਿਖੇ ਵੜਨ, ਉੱਥੇ ਤਾਂ ਕੰਗਨ ਹੀ ਕੰਗਨ ਨਜ਼ਰ ਆਵੇ। ਹੈਰਾਨ ਹੋ ਗਏ, ਕਹਿਣ ਲੱਗੇ, ਮਾਤਾ ਜੀ, ਗੋਬਿੰਦ ਰਾਏ ਜੀ ਨੇ ਕੰਗਨ ਕੇਵਲ ਦੋ ਹੀ ਸੁੱਟੇ ਸਨ, ਇੱਥੇ ਤਾਂ ਲੱਖਾਂ ਹੀ ਪਏ ਹਨ, ਕਿਹੜਾ ਕੱਢ ਲਿਆਈਏ? ਸਤਿਗੁਰੂ ਜੀ ਬਚਨ ਕਰਦੇ ਹਨ, ਮਾਤਾ ਜੀ, ਇਹ ਤਾਂ ਮੇਰਾ ਪਿਛਲਾ ਖਜ਼ਾਨਾ ਹੈ, ਆਪ ਆਪਣੇ ਵਾਲੇ ਕੰਗਨ ਹੀ ਕਢਵਾਇਓ, ਬਾਕੀ ਨਾ ਛੇੜਿਓ। ਚੋਜ ਵੇਖ ਕੇ ਸਾਰੇ ਵਿਸਮਾਦ ਹੋਏ। ਇਸੀ ਪਵਿੱਤਰ ਸਥਾਨ ਤੇ ਪੰਡਤ ਸ਼ਿਵਦੱਤ ਭਗਵਾਨ ਰਾਮ ਦੇ ਪੁਜਾਰੀ ਸੀ। ਬੜੇ ਸਰਧਾ ਭਾਵਨਾ ਦੇ ਨਾਲ ਪ੍ਰਭੂ ਦੀ ਆਰਾਧਨਾ ਕਰਦੇ ਸਨ। ਕਦੇ ਫਲ, ਕਦੇ ਲੱਡੂ, ਔਰ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਥਾਲੀ ਸਜਾ ਕੇ ਅੱਖਾਂ ਬੰਦ ਕਰਕੇ ਕਹਿੰਦੇ, ਭਗਵਾਨ ਭੋਗ ਲਗਾਈਏ।
ਸਤਿਗੁਰੂ ਜੀ ਉਹਦੇ ਪਿਆਰ ਨੂੰ ਵੇਖਦਿਆਂ ਅੱਗੋਂ ਚੁੱਕ ਲੈਂਦੇ ਸਨ ਤੇ ਬੱਚਿਆਂ ਦੇ ਨਾਲ ਮਿਲ ਜੁਲ ਕੇ ਛਕ ਛਕਾ ਜਾਂਦੇ। ਕਿਸੇ ਨੇ ਦੱਸਿਆ, ਤੇਰਾ ਪ੍ਰਸਾਦ ਗੋਬਿੰਦ ਰਾਏ ਨੇ ਚੁੱਕ ਕੇ ਬੱਚਿਆਂ ਦੇ ਨਾਲ ਮਿਲ ਜੁਲ ਕੇ ਛਕ ਛਕਾ ਲੈਂਦੇ ਨੇ, ਭਗਵਾਨ ਨਹੀਂ ਛਕਦਾ, ਬੱਚੇ ਲੋਕ ਛਕਦੇ। ਇੱਕ ਦਿਨ ਪੰਡਤ ਨੇ ਨਹਾ ਧਵਾ ਕੇ ਪੂਜਾ ਪਾਠ ਕਰਕੇ ਪ੍ਰਸਾਦ ਨੂੰ ਭੋਗ ਲਗਾਉਣ ਲੱਗਿਆ ਹੈ। ਥੋੜੀ ਥੋੜੀ ਅੱਖਾਂ ਬੰਦ ਰੱਖੀਆਂ ਨੇ, ਥੋੜੀ ਥੋੜੀ ਖੁੱਲੀ ਵੀ ਰੱਖੀ ਹੈ। ਕਹਿੰਦਾ, ਭਗਵਾਨ ਭੋਗ ਲਗਾਈਏ। ਗੁਰੂ ਜੀ ਪ੍ਰਸਾਦ ਚੁੱਕਣ ਲੱਗੇ ਨੇ, ਪੰਡਤ ਨੇ ਬਾਂਹ ਫੜ ਲਿਆ। ਕਹਿੰਦਾ, ਹੇ ਗੋਬਿੰਦ ਰਾਏ, ਮੈਂ ਭਗਵਾਨ ਰਾਮ ਨੂੰ ਭੋਗ ਲਗਾਉਂਦਾ, ਯਦਿ ਆਪ ਜੀ ਉਹੀ ਹੋ ਤਾਂ ਉਸੀ ਸਰੂਪ ਵਿੱਚ ਦਰਸ਼ਨ ਦਿਓ। ਗੁਰੂ ਜੀ ਕਹਿੰਦੇ ਹਨ, ਪੰਡਤ ਜੀ, ਯਹੀ ਇੱਛਾ ਹੈ, ਅੱਖਾਂ ਬੰਦ ਕਰੋ। ਬੰਦ ਕੀਤੀਆਂ, ਕਹਿੰਦੇ ਖੋਲੋ। ਖੋਲਿਆ ਤਾਂ ਸਤਿਗੁਰੂ ਜੀ ਦੇ ਦੀਦਾਰ ਤੇ ਭਗਵਾਨ ਰਾਮ ਦੇ ਰੂਪ ਵਿੱਚ ਹੋਏ। ਉੱਤੇ ਵਾਲੇ ਤਸਵੀਰ ਵਿੱਚ ਸਤਿਗੁਰੂ ਜੀ ਕੰਗਨ ਝੂਟ ਰਹੇ ਹਨ, ਥੱਲੇ ਵਾਲੇ ਤਸਵੀਰ ਵਿੱਚ ਭਗਵਾਨ ਰਾਮ ਦੇ ਰੂਪ ਵਿੱਚ ਗੁਰੂ ਜੀ ਦਿਖਾਈ ਦਿੰਦੇ ਨੇ। ਉਹ ਭਗਵਾਨ ਰਾਮ ਦੇ ਰੂਪ ਵਿੱਚ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਪੰਡਤ ਜੀ ਦੀ ਅਰਦਾਸ ਪੂਰੀ ਹੋ ਗਈ। ਉਹ ਗੁਰੂ ਮਹਾਰਾਜ ਜੀ ਦੇ ਸੇਵਕ ਬਣ ਗਏ। ਜਿਸ ਤਰ੍ਹਾਂ ਭਾਈ ਮਰਦਾਨੇ ਨੇ ਵੀ ਇੱਕ ਵਾਰੀ ਆਖਿਆ ਸੀ, ਮਹਾਰਾਜ ਮੈਨੂੰ ਮੱਕੇ ਦੇ ਹਜ ਕਰਾ ਦਿੰਦੇ। ਗੁਰੂ ਨਾਨਕ ਦੇਵ ਜੀ ਨੇ ਆਖਿਆ ਸੀ, ਮਰਦਾਨਿਆ, ਇਹ ਕੋਈ ਵੱਡੀ ਗੱਲ ਹੈ, ਅੱਖਾਂ ਬੰਦ ਕਰ। ਬੰਦ ਕੀਤੀਆਂ, ਕਹਿੰਦੇ ਖੋਲ। ਖੋਲਿਆ ਤਾਂ ਮੱਕੇ ਤੇ ਬੈਠਾ ਹੈ। ਬੋਲੋ ਸਤਿਨਾਮ। ਇੱਥੇ ਸ਼ਿਵ ਦੱਤ ਨੇ ਆਖਿਆ, ਮਹਾਰਾਜ ਮੈਨੂੰ ਰਾਮ ਦੇ ਰੂਪ ਵਿੱਚ ਦਰਸ਼ਨ ਦਿਓ। ਗੁਰੂ ਜੀ ਨੇ ਆਖਿਆ, ਅੱਖਾਂ ਬੰਦ ਕਰ। ਬੰਦ ਕੀਤੀਆਂ, ਕਹਿੰਦੇ ਖੋਲ। ਖੋਲਿਆ ਤਾਂ ਭਗਵਾਨ ਰਾਮ ਦੇ ਰੂਪ ਵਿੱਚ ਬਾਲਾ ਪ੍ਰੀਤਮ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਹੋਏ। ਜਦੋਂ ਭੀਖਨ ਸ਼ਾਹ ਆਇਆ ਸੀ, ਗੁਰੂ ਜੀ 40 ਦਿਨਾਂ ਦੇ ਸਨ। ਉਹਨਾਂ ਦੇ ਮਨ ਵਿੱਚ ਵੀ ਖਿਆਲ ਆਇਆ ਕਿ ਹਿੰਦੂਆਂ ਦੇ ਗੁਰੂ ਨੇ, ਕਿ ਮੁਸਲਮਾਨਾਂ ਦੇ ਪੀਰ। ਦੋ ਕੁੰਜੀਆਂ ਰੱਖੀਆਂ ਭੀਖਨ ਸ਼ਾਹ ਨੇ, ਹਿੰਦੂਆਂ ਦੇ ਗੁਰੂ ਹੋਣਗੇ, ਇਧਰ ਹੱਥ ਰੱਖ ਦੇਣਗੇ, ਮੁਸਲਮਾਨਾਂ ਦੇ ਪੀਰ ਹੋਣਗੇ, ਇਧਰ ਹੱਥ ਰੱਖ ਦੇਣਗੇ। ਸਤਿਗੁਰੂ ਜੀ ਦੇ ਨਿੱਕੇ ਨਿੱਕੇ ਹੱਥ ਸਨ, ਉਹ ਦੋਹਾਂ ਕੁੰਜੀਆਂ ਤੇ ਪੈ ਗਈਆਂ ਨੇ। ਬੋਲੋ ਸਤਿਨਾਮ।
ਰਾਣੀ ਵਿਸੰਭਰਾ, ਉਹਦੇ ਘਰ ਕੋਈ ਬਾਲ ਬੱਚੇ ਨਹੀਂ ਸਨ। ਇੱਕ ਦਿਨ ਰਾਣੀ ਵੇਖੀ ਤਾਂ ਵੇਖਦੇ ਹੀ ਰਹੇ। ਮਨ ਵਿੱਚ ਕੇਵਲ ਖਿਆਲ ਆਇਆ ਕਿ ਐਸਾ ਬੱਚਾ ਮੇਰੇ ਵੀ ਗੋਦ ਵਿੱਚ ਖੇਡਦਾ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ। ਉਹ ਕਲਗੀਧਰ ਪਿਤਾ ਗੋਬਿੰਦ ਰਾਏ ਵਿਸੰਭਰਾ ਦੇ ਗੋਦ ਵਿੱਚ ਬੈਠ ਗਏ। ਕਹਿਣ ਲੱਗੇ, ਮਾਂ, ਮੇਰੇ ਜੈਸਾ ਤਾਂ ਮੈਂ ਹੀ ਹਾਂ, ਨਾ ਕੋਈ ਹੋਇਆ ਤੇ ਨਾ ਕੋਈ ਹੋਊਗਾ। ਆਪਣੇ ਬੱਚੇ ਹੁੰਦੇ ਕੋਈ ਯਾਦ ਨਹੀਂ ਕਰਦਾ, ਤੇਰੀ ਯਾਦ ਰਹਿੰਦੀ ਦੁਨੀਆ ਤੱਕ ਰਹੇਗੀ। ਔਰ ਵੀ ਬੜੀਆਂ ਚੋਜਾਵਾਂ ਸਤਿਗੁਰੂ ਜੀ ਨੇ ਕੀਤੀਆਂ ਨੇ ਭਾਈ, ਇਹੀ ਸਾਖੀ ਹੈ। ਉਸੇ ਤਰ੍ਹਾਂ ਆਪ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਗੁਰੂ ਜੀ ਪੂਰੀਆਂ ਕਰਨ, ਸਭ ਦੇ ਕਮਾਈਆਂ ਵਿਖੇ ਬਰਕਤਾਂ, ਗੁਰੂ ਦੇ ਲੰਗਰ ਪ੍ਰਸਾਦ ਸੇਵਾ ਲਈ ਆਪ ਜੀ ਦੇ ਸਹਿਯੋਗ ਨਾਲ ਹੀ ਕਾਰਜ ਚੱਲਦੇ ਨੇ। ਜਿਨ੍ਹਾਂ ਜਿਨ੍ਹਾਂ ਸਰਦਾ ਆਪਣੇ ਆਪਣੇ ਕਮਾਈਆਂ ਵਿੱਚੋਂ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਮਾਇਆ ਵੀਰ ਜੀ ਨੇ ਦਿੱਤੀ ਹੈ, ਗੁਰੂ ਜੀ ਨਾਮ ਆਪ ਜਾਣਦੇ ਹਨ। ਕਮਾਈਆਂ ਵਿੱਚ ਬਰਕਤਾਂ ਪਟਨਾ ਸਾਹਿਬ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਗੁਰੂ ਜੀ। ਸਾਰੀਆਂ ਸੰਗਤਾਂ ਪ੍ਰਸਾਦ ਵੀ ਲੈਂਦੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।